ਯਤੀਮ ਤੇ ਅਣਗੌਲੇ ਬੱਚਿਆਂ ਨੂੰ ਪ੍ਰੋਟੈਕਸ਼ਨ ਦੇਣਾ ਹੈ। ਜੁਵਨਾਈਲ ਜਸਟਿਸ ਐਕਟ ਦੇ ਅਕੋਰਡਿੰਗ ਅਸੀਂ ਦੋ ਤਰ੍ਹਾਂ ਦੇ ਬੱਚਿਆਂ ਨੂੰ ਡੀਲ ਕਰਦੇ ਹਾਂ, ਇੱਕ ਸੀਐਨਸੀਪੀ ਬੱਚੇ ਤੇ ਇੱਕ ਸੀਸੀਐਲ ਬੱਚੇ, ਜਿਹੜੇ ਕਿ ਸੀਐਨਸੀਪੀ ਸਾਂਭ ਸੰਭਾਲ ਸੁਰੱਖਿਆ ਦੀ ਜਿਨ੍ਹਾਂ ਬੱਚਿਆਂ ਨੂੰ ਜ਼ਰੂਰਤ ਹੁੰਦੀ ਹੈ। ਲਿਖਿਆ ਹੈਗਾ, ਇਹਦੇ ਵਿੱਚ ਇਕਾਨਵੇਂ ਸਾਡੇ ਕੋਲ ਬੱਚੇ ਜਿਹੜੇ ਸਪਾਂਸਰਸ਼ਿਪ ਲੈ ਰਹੇ ਨੇ। ਅੱਜ ਸਾਨੂੰ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਰ ਨੇ ਸਾਡੇ ਮਤਲਬ ਇੱਕ ਛੋਟੇ ਜਿਹੇ ਸੱਦੇ ਤੇ ਇਹਨਾਂ ਬੱਚਿਆਂ ਨੂੰ ਐਡਾ ਬੜਾ ਮਾਣ ਬਖਸ਼ਿਆ ਹੈ। ਮੈਂ sir, thank you so much. ਔਰ ਮੈਂ ਆਪਣੇ ਮੈਡਮ ਦਾ, ਕਿਉਂਕਿ ਇੰਨੇ ਐਨਰਜੈਟਿਕ ਸਾਡੇ ਕੋਲ ਆ ਜਾਂਦਾ ਜਿਹੜਾ ਕਹਿੰਦਾ ਕਿ ਮੈਂ ਪੜ੍ਹਾਈ ਦੇ ਲਈ ਅੱਗੇ ਕਿਤੇ ਨਾ ਕਿਤੇ ਮੈਨੂੰ ਕੋਈ ਸਪੋਰਟ ਚਾਹੀਦੀ ਹੈ, ਅਸੀਂ ਮੈਡਮ ਤੋਂ ਉੱਥੇ ਦੇ ਸਕੂਲ ਦੇ ਪ੍ਰਿੰਸੀਪਲ ਨੂੰ ਜਾਂ ਉਹਨਾਂ ਦੀ ਫੀਸ ਮਾਫੀ ਦੇ ਲਈ ਵੀ ਐਫਰਟਸ ਕਰਦੇ ਹਾਂ। ਅਸੀਂ ਇਸ ਤੋਂ ਇਲਾਵਾ ਪੌਕਸੋ ਐਕਟ ਦੇ ਦੀ ਵੀ ਅਵੇਅਰਨੈਸ ਕੈਂਪਸ ਅਸੀਂ ਲਗਾਉਂਦੇ ਹਾਂ। ਸਰ, ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਸਾਰੇ ਬੱਚਿਆਂ ਨੂੰ ਗੁੱਡ ਟੱਚ, ਬੈਡ ਟੱਚ, ਜੋ ਛੋਟੇ ਬੇਸਿਕ ਕਨਸੈਪਟ ਨੇ, ਉਹ ਵੀ ਅਸੀਂ ਮਤਲਬ ਬੱਚਿਆਂ ਨੂੰ ਦੱਸੇ ਨੇ। ਤੇ ਮੈਂ ਬਹੁਤਾ ਸਮਾਂ ਨਾ ਲੈਂਦੀ ਹੋਈ ਇੱਥੇ ਇੱਕ ਵਾਰ ਫੇਰ ਤੋਂ ਸਾਰੇ ਮਹਿਮਾਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ। Thank you.
ਦੇ ਵਿੱਚ ਸਕੀਮ ਦੇ ਬਾਰੇ ਦੱਸਿਆ ਹੈ। ਸੋ ਮੈਂ ਉਸ ਪਾਸੇ ਨਹੀਂ ਜਾਵਾਂਗਾ। ਤੇ ਸਾਡੇ ਦਰਮਿਆਨ ਮੰਤਰੀ ਸਾਹਿਬ ਬੈਠੇ, ਬੈਂਸ ਸਾਹਿਬ, ਡੀਸੀ ਮੈਮ ਬੈਠੇ ਹੈ। ਸਪੈਸ਼ਲੀ ਮੈਡਮ ਵੱਲੋਂ ਵੀ ਸਰ ਤੇ ਇੱਕ ਵੀਡੀਓ ਚਲਾ ਕੇ ਵੀ ਬੱਚਿਆਂ ਨੂੰ ਗੁੱਡ ਟੱਚ ਔਰ ਬੈਡ ਟੱਚ ਦੇ ਬਾਰੇ ਦੱਸਿਆ ਗਿਆ, ਕਿਉਂਕਿ ਛੋਟੇ ਬੱਚੇ, ਇਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਹੁੰਦੀ। ਉਹਦੇ ਬਾਰੇ ਇਹਨਾਂ ਬੱਚਿਆਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਹੈ ਤਾਂ ਕਿ ਬੱਚੇ ਗੁੱਡ ਟੱਚ ਔਰ ਬੈਡ ਟੱਚ ਦੇ ਵਿੱਚ ਫਰਕ ਮਹਿਸੂਸ ਕਰ ਸਕਣ। ਸੋ ਸਾਡੇ ਡਿਪਟੀ ਕਮਿਸ਼ਨਰ ਮੈਡਮ ਨੂੰ ਮੈਂ ਇੱਥੇ ਇੱਕ ਗੱਲ ਦੱਸਣੀ ਚਾਹੁੰਦਾ, ਇਸ ਤੋਂ ਪਹਿਲਾਂ ਕਿ ਮੈਡਮ ਮੰਚ ਦੇ ਉੱਤੇ ਆਉਣ। ਮੈਡਮ ਇੱਕ ਬਹੁਤ ਬਹੁਤ ਅੱਛੇ ਸਾਈਕਲਿਸਟ ਵੀ ਨੇ। ਇਹਨਾਂ ਦੇ ਨਾਲ ਮੈਨੂੰ ਵੀ ਖੁਦ ਕਈ ਵਾਰ ਰਾਈਡ ਕਰਨ ਦਾ ਮੌਕਾ ਮਿਲਿਆ ਔਰ ਇਸ ਤੋਂ ਇਲਾਵਾ ਇੱਕ ਬਹੁਤ ਅੱਛੇ ਇਨਸਾਨ ਵੀ ਨੇ ਤੇ ਜਦੋਂ ਵੀ ਕਦੇ ਕੋਈ ਲੋੜ ਹੋਵੇ ਤਾਂ ਬੇਝਿਜਕ ਮੈਡਮ ਦੇ ਕੋਲ ਪਹੁੰਚ ਕੀਤੀ ਜਾ ਸਕਦੀ ਹੈ। ਸੋ ਇਹ ਇੰਨੀ।
ਤੇ ਜ਼ਿਆਦਾ ਸਮਾਂ ਮੈਂ ਨਹੀਂ ਲਾਂਗੀ, ਬਟ ਦੋ ਤਿੰਨ ਚੀਜ਼ਾਂ ਗੱਲਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹਾਂਗੀ। ਜਦੋਂ ਅਸੀਂ ਇਹ ਪ੍ਰੋਗਰਾਮ ਸੀਗਾ, ਮੈਂ ਹਰ ਵਾਰੀ ਬੱਚਿਆਂ ਨੂੰ ਮਿਲਦੀ ਹੁੰਦੀ ਹਾਂ, ਦਫ਼ਤਰ 'ਚ ਹੀ ਕਰਦੇ ਹੁੰਦੇ ਹਾਂ। ਇਸ ਵਾਰੀ ਇੱਥੇ ਕਰਨ ਦਾ ਇੱਕ ਮਕਸਦ ਸੀਗਾ ਕਿ ਜਿਹੜੇ ਬੱਚੇ ਆਏ ਹੈਗੇ ਉਹਨਾਂ ਦੀ ਇੱਕ ਆਊਟਿੰਗ ਹੋ ਜਾਣ, ਆਪਣਾ ਜਿਹੜਾ ਲੋਕਲ ਇਲਾਕਾ ਹੈਗਾ ਵਿਰਾਸਤ ਖਾਲਸਾ, ਇੰਨਾ ਵਧੀਆ ਮਿਊਜ਼ੀਅਮ ਹੈਗਾ, ਇਸ ਨੂੰ ਦੇਖਣ, ਥੋੜ੍ਹਾ ਉਹਨਾਂ ਵਾਸਤੇ ਬਦਲਾਵ ਹੋਣ ਜਿਹੜੇ ਕੇਅਰ ਟੇਕਰ ਪੇਰੈਂਟਸ ਨਾਲ ਆਏ ਹੈ। ਤੇ ਸਕੀਮ ਸਰਕਾਰ ਦੀ ਚਾਹੇ ਛੋਟੀ ਹੈ ਕਿ ਸਪਾਂਸਰਸ਼ਿਪ ਆਪਾਂ ਬੱਚਿਆਂ ਨੂੰ ਕਰਦੇ ਹਾਂ, ਬਟ ਇੰਟੈਂਟ ਬਹੁਤ ਵੱਡਾ ਹੈਗਾ, ਉਹਦੇ ਵਾਸਤੇ ਹੀ ਅਸੀਂ ਅਸੀਂ ਕੰਮ ਕਰਦੇ ਹਾਂ। ਮੈਂ ਇੱਕੋ ਹੀ ਗੱਲ ਦੱਸਣਾ ਚਾਹੁੰਦੀ ਹਾਂ, ਇਸ ਨੌਕਰੀ 'ਚ ਆਉਣ ਤੋਂ ਬਾਅਦ ਜਾਂ ਡੀਸੀ ਬਣਨ ਤੋਂ ਬਾਅਦ, ਡੀਸੀ ਦਾ ਪ੍ਰਾਈਮ ਆਬਜੈਕਟਿਵ ਹੁੰਦਾ ਹੈਗਾ, ਸਰਕਾਰ ਦੀ ਸਾਰੀ ਸਕੀਮ ਅਸੀਂ ਇੰਪਲੀਮੈਂਟ ਕਰਦੇ ਹੁੰਦੇ ਹਾਂ, ਲੇਕਿਨ ਜੋ ਸਭ ਤੋਂ ਵਲਨਰੇਬਲ ਸੈਕਸ਼ਨ ਹੈਗਾ, ਜਿਹਦਾ ਇਹ ਲਗਾ ਲਓ ਕਿ ਕੋਈ ਪਹੁੰਚ ਨਹੀਂ ਹੈਗੀ, ਉਹਦੇ ਵਾਸਤੇ ਅਸੀਂ ਖੜ੍ਹਦੇ ਹਾਂ। ਸਾਡੀ ਪ੍ਰਾਈਮ ਰਿਸਪੌਂਸਿਬਿਲਿਟੀ ਸਿਰਫ ਔਰ ਸਿਰਫ ਉਸ ਤਬਕੇ ਵਾਸਤੇ ਹੈਗੀ ਕਿ ਉਹਨਾਂ ਨੂੰ ਸਰਕਾਰ ਦੀ ਸਕੀਮਾਂ ਦਾ ਲਾਭ ਮਿਲਣ। ਔਰ ਜੇ ਬਹੁਤ ਸਾਰੇ ਸਾਡੇ ਕੋਲ ਲਾਸਟ ਸਪਾਂਸਰਸ਼ਿਪ ਮੀਟਿੰਗ ਵਿੱਚ ਆਏ ਸੀਗੇ ਕਿ ਸਿਲਾਈ ਮਸ਼ੀਨ ਦੇ ਦਿਓ, ਸਾਨੂੰ ਜੂਸ ਦਾ ਕਾਊਂਟਰ ਖੋਲ੍ਹਣ ਵਾਸਤੇ ਕੁਝ ਦੇ ਦਿਓ, ਜਾਂ ਖੁਦ ਵਾਸਤੇ ਕੁਝ ਸਵੈ ਰੋਜ਼ਗਾਰ ਅਸੀਂ ਕਰਨਾ ਚਾਹੁੰਦੇ। ਦੇਖੋ, ਆਪਣਾ ਹੱਥ ਆਪ ਫੜਨਾ ਹੁੰਦਾ ਹੈ, ਕੋਈ ਆ ਕੇ ਨਹੀਂ ਫੜ ਸਕਦਾ। ਤੇ ਤੁਹਾਨੂੰ ਕਿਸੇ ਚੀਜ਼ ਦੀ ਵੀ ਲੋੜ ਹੋ, ਜਿਹੜੇ ਸਿੰਗਲ ਮਦਰ ਹੈ, ਸਿੰਗਲ ਪੇਰੈਂਟ ਹੈਗੇ, ਮੈਂ ਸਿਰਫ ਮਦਰ ਨਹੀਂ ਕਹਿੰਦੀ, ਫਾਦਰ ਹੁੰਦੇ ਹੈ ਕੁਝ ਸਿੰਗਲ।
ਬਹੁਤ ਹੀ ਸਤਿਕਾਰਯੋਗ ਰੋਪੜ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਤੋਂ ਇਸ ਮਹਾਨ ਪਵਿੱਤਰ ਗੁਰੂ ਦੀ ਨਗਰੀ, ਉਹ ਸਥਾਨ ਜਿੱਥੇ ਗੁਰੂ ਸਾਹਿਬ ਨੇ ਪੂਰੀ ਕੁੱਲ ਕਾਇਨਾਤ ਨੂੰ ਅੱਜ ਤੱਕ ਦਾ ਸਭ ਤੋਂ ਸੋਹਣਾ ਤੋਹਫਾ ਦਿੱਤਾ ਖਾਲਸੇ ਦੇ ਰੂਪ ਦੇ ਵਿੱਚ। ਵੇਲੇ ਖਾਲਸਾ ਉਹ ਹੈ ਜੋ ਪੂਰੇ ਦੁਨੀਆ ਦੇ ਵਿੱਚ ਅਗਰ ਕਿਸੇ ਨਾਲ ਵੀ ਜ਼ੁਲਮ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਆਪਣੀ ਆਵਾਜ਼ ਚੁੱਕਦਾ ਹੈ ਤੇ ਮਾਨਵਤਾ ਦੇ ਲਈ ਇੱਕ ਤੋਹਫਾ ਦਿੱਤਾ। ਇਹ ਉਹ ਸਥਾਨ ਹੈ, ਇਹ ਉਹ ਪਹਾੜੀਆਂ ਜਿਸ ਜਗ੍ਹਾ ਤੇ ਆਪਾਂ ਬੈਠੇ ਹਾਂ, ਜਿੱਥੇ ਗੁਰੂ ਸਾਹਿਬ ਦਸ਼ਮੇਸ਼ ਪਿਤਾ ਨੇ ਆਪਣੇ ਜੀਵਨ ਦਾ ਬਹੁਤਾ ਸਮਾਂ ਇੱਥੇ ਬਿਤਾਇਆ, ਜਿੱਥੇ ਸਾਡੇ ਸਾਹਿਬਜ਼ਾਦੇ ਖੇਡੇ। ਇਸ ਕਰਕੇ ਮੈਂ ਆਪਣੇ ਆਪ ਨੂੰ ਹਮੇਸ਼ਾ ਹੀ ਹਰ ਘੜੀ ਉਸ ਮਾਲਕ, ਉਸ ਅਕਾਲ ਪੁਰਖ ਪਿਤਾ ਦਾ ਧੰਨਵਾਦ ਹੈ ਕਿ ਐਸੀ ਮਹਾਨ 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 ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਇਸ ਤੋਂ ਵੱਡਾ ਮੇਰੇ ਲਈ ਕੋਈ ਮਾਣ ਨਹੀਂ ਹੋ ਸਕਦਾ। ਤੇ ਮੇਰੇ ਵਰਗੇ ਨਾਚੀਜ਼ ਆਦਮੀ ਦੇ ਉੱਤੇ ਗੁਰੂ ਸਾਹਿਬ ਨੇ ਇੰਨੀ ਵੱਡੀ ਕਿਰਪਾ ਕੀਤੀ ਤੇ ਆਪ ਜੀ ਵੱਲੋਂ ਤੇ ਇਸ ਇਲਾਕੇ ਦੇ ਹਰ ਇੱਕ ਸ਼ਖਸ ਵੱਲੋਂ ਆਪਣਾ ਪੁੱਤ, ਆਪਣਾ ਭਰਾ ਸਮਝ ਕੇ ਤੁਸੀਂ ਮੈਨੂੰ ਇੱਥੇ ਤੱਕ ਪਹੁੰਚਾਇਆ। ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਸੀ ਕਿ ਮੈਂ ਵਿਧਾਇਕ ਬਣਨਾ ਚਾਹੁੰਦਾ। ਗੁਰੂ ਸਾਹਿਬ ਨੇ ਮੈਨੂੰ ਮੇਰੇ ਔਕਾਤ ਤੋਂ ਵੱਧ ਦਿੱਤਾ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਾਇਆ। ਜਦੋਂ ਜਦੋਂ ਮੈਂ ਮੰਤਰੀ ਬਣਿਆ ਤਾਂ ਇੱਕ ਦੋ ਦਿਨ ਦਾ ਸਮਾਂ ਸੀ ਜਿਹਦੇ 'ਚ ਪਤਾ ਲੱਗਣੇ ਸੀ ਕੀ ਕੀ ਮਹਿਕਮੇ ਮਿਲਣੇ। ਜਿਹੜੇ ਮੇਰੇ ਬਾਕੀ ਸਾਥੀ ਸੀ ਸਭ ਕਹਿੰਦੇ ਸੀ ਕਿਤੇ ਗਲਤੀ ਨਾਲ ਸਾਨੂੰ ਸਿੱਖਿਆ ਮਹਿਕਮੇ ਨਾ ਮਿਲ ਜਾਵੇ, ਪਰ ਮੇਰੇ ਮਨ ਦੇ ਵਿੱਚ ਇੱਕ ਤਾਂਘ ਸੀ ਕਿ ਗੁਰੂ ਸਾਹਿਬ ਤੁਸੀਂ ਹੁਣ ਮੰਤਰੀ ਬਣਾ ਦਿੱਤਾ, ਮੈਨੂੰ ਸਿੱਖਿਆ ਮਹਿਕਮਾ ਮਿਲੇ, ਕਿਉਂਕਿ ਮੈਨੂੰ ਇਹ ਲੱਗਦਾ ਕਿ ਸਿੱਖਿਆ ਇੱਕ ਇੱਦਾਂ ਦਾ ਮਹਿਕਮਾ ਹੈ ਜਿਸ ਦੇ ਨਾਲ ਸਭ ਤੋਂ ਵੱਧ ਸੇਵਾ ਕੀਤੀ ਜਾ ਸਕਦੀ ਹੈ। ਗੁਰੂ ਸਾਹਿਬ ਵੀ ਫਰਮਾਉਂਦੇ ਹੈ ਕਿ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਸਿੱਖਿਆ ਤੁਹਾਡਾ ਜੀਵਨ ਬਦਲ ਸਕਦੀ ਹੈ। ਅਗਰ ਅੱਜ ਮੈਂ ਇੱਥੇ ਪਹੁੰਚਿਆ, ਮੇਰੇ ਮਾਤਾ ਪਿਤਾ ਨੇ ਇਸ ਧਰਤੀ ਤੋਂ ਉੱਠ ਕੇ ਬਹੁਤ ਧੱਕੇ ਖਾ ਕੇ ਮੈਨੂੰ ਚੰਗੇ ਸਕੂਲਾਂ 'ਚ ਪੜ੍ਹਾਇਆ, ਚੰਗੇ ਵਿੱਦਿਅਕ ਅਦਾਰਿਆਂ ਦੇ ਵਿੱਚ ਭੇਜਿਆ। ਉਸ ਦੇ ਬਲਬੂਤੇ ਇਹ ਹੈ ਕਿ ਅੱਜ ਮੈਂ ਐਮ ਐਲ ਦੇ ਵਿੱਚ ਚੰਗਾ ਨਾਮ ਕਮਾਇਆ ਹੋਰ ਦੁਨੀਆ ਦੇ ਵਿੱਚ, ਤੇ ਉਹ ਜਿਹੜਾ ਕੌਨਫੀਡੈਂਸ ਹੈ ਉਹ ਮੈਨੂੰ ਮੇਰੇ ਸਿੱਖਿਆ, ਮੇਰੀ ਵਿੱਦਿਆ ਤੋਂ ਆਇਆ। ਇਸ ਕਰਕੇ ਤੁਹਾਡੇ ਸਭ ਦਾ ਮੈਂ ਕੋਟਾਨ ਕੋਟਾਨ ਕੋਟ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਪੁੱਤ, ਆਪਣੇ ਭਰਾ ਤੇ ਇੱਦਾਂ ਦੀ ਨਜ਼ਰ ਰੱਖੀ ਤੇ ਦੋ ਸਾਲਾਂ ਦੇ ਵਿੱਚ ਸਿੱਖਿਆ ਮਹਿਕਮੇ ਦੇ ਵਿੱਚ ਉਹ ਕੰਮ ਜੋ ਮੇਰੇ ਦਿਲ ਨੂੰ ਸਕੂਨ ਦਿੰਦੇ ਆ। ਮੈਂ ਅਗਰ ਇਹ ਆਖਾਂ ਕਿ ਪੰਜਾਬ ਦੇ ਸਾਰੇ ਸਕੂਲ ਠੀਕ ਹੋ ਗਏ, ਨਹੀਂ, ਇੱਦਾਂ ਨਹੀਂ ਹੈ। ਵੀਹ ਹਜ਼ਾਰ ਸਕੂਲ ਹੈ। ਪੰਜਾਬ ਦੇਸ਼ ਦਾ ਇਕਲੌਤਾ ਇੱਦਾਂ ਦਾ ਸੂਬਾ ਹੈ ਜਿਸ ਦੇ ਹਰ ਪਿੰਡ ਦੇ ਵਿੱਚ ਸਕੂਲ ਹੈ ਤੇ ਬਹੁਤੇ ਸਕੂਲ ਖੰਡਰ ਰੂਪੀ ਸੀ, ਪਰ ਅੱਜ ਇਸ ਗੱਲ ਦਾ ਮਾਣ ਹੈ ਕਿ ਅਸੀਂ ਅੱਠ ਹਜ਼ਾਰ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਬਣਾਈ ਹੈ। ਉਹਨਾਂ ਅੱਠ ਹਜ਼ਾਰ ਸਕੂਲਾਂ ਦੇ ਵਿੱਚੋਂ ਪੰਦਰਾਂ ਸੌ ਸਕੂਲ ਇੱਦਾਂ ਦੇ ਸੀ ਜਿਨ੍ਹਾਂ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਚਾਰ ਦੀਵਾਰੀ ਬਣੀ, ਚਾਰ ਦੀਵਾਰੀ ਨਹੀਂ। ਜਿੰਨੇ ਸੀਨੀਅਰ ਸੈਕੰਡਰੀ ਸਕੂਲ ਹੈ ਜਿਨ੍ਹਾਂ ਵਿੱਚ ਪੰਜ ਸੌ ਤੋਂ ਵੱਧ ਬੱਚੇ ਹੈ, ਉਹਨਾਂ ਦੇ ਵਿੱਚ ਸਿਕਿਉਰਿਟੀ ਗਾਰਡ, ਜਿਵੇਂ ਪ੍ਰਾਈਵੇਟ ਸਕੂਲ ਦੇ ਵਿੱਚ ਤਾਂ ਬਹੁਤ ਘੱਟ ਤਨਖਾਹਾਂ ਦੇ ਉੱਤੇ ਅਨਟ੍ਰੇਨਡ ਬੰਦੇ ਰੱਖੇ ਹੁੰਦੇ ਆ, ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਐਕਸ ਆਰਮੀ ਮੈਨ, ਤੇ ਮੈਂ ਜਦੋਂ ਵੀ ਸਕੂਲ ਦੇ ਸਮੇਂ ਦੇ ਉੱਤੇ, ਸਕੂਲ ਟਾਈਮਿੰਗ ਦੇ ਉੱਤੇ ਕਿਸੇ ਸਰਕਾਰੀ ਸਕੂਲ ਦੇ ਮੂਹਰੋਂ ਨਿਕਲਦਾ ਤਾਂ ਮੇਰਾ ਵੀ ਮਾਣ ਵੱਧਦਾ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਮਨ ਨੂੰ ਸਕੂਨ ਆਉਂਦਾ ਜਦੋਂ ਸਿਕਿਉਰਿਟੀ ਗਾਰਡ ਖੜੇ ਦੇਖਦੇ ਹਾਂ ਸੀਨੀਅਰ ਸੈਕੰਡਰੀ ਸਕੂਲ ਜਿਹੜੇ ਬਾਰ੍ਹਵੀਂ ਤੱਕ ਸਕੂਲ ਹੈ ਜਿਨ੍ਹਾਂ ਵਿੱਚ ਪੰਜ ਸੌ ਤੋਂ ਵੱਧ ਬੱਚੇ। ਇੱਦਾਂ ਹੀ ਵੀਹ ਹਜ਼ਾਰ ਦੇ ਵਿੱਚੋਂ ਅਠਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਅਸੀਂ ਵਾਈਫਾਈ ਲਾ ਚੁੱਕੇ ਹਾਂ। ਬਹੁਤ ਜਲਦੀ ਪੰਜਾਬ ਪਹਿਲਾ ਸੂਬਾ ਬਣੂਗਾ ਦੇਸ਼ ਦਾ ਜਿਸ ਦਾ ਹਰ ਇੱਕ ਸਕੂਲ ਵਾਈਫਾਈ ਕਨੈਕਟਡ ਹੋਊਗਾ, ਟੋਟਲੀ ਪੇਡ ਬਾਈ ਸਾਡੇ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ। ਇਸ ਦੇ ਨਾਲ ਹੀ ਸਫਾਈ ਸੇਵਕ, ਮੈਂ ਜਦੋਂ ਸਕੂਲਾਂ 'ਚ ਗਿਆ ਤਾਂ ਟੀਚਰਸ ਨੂੰ ਪੁੱਛਿਆ, ਉਹ ਕਹਿੰਦੇ ਜੀ ਸਾਨੂੰ ਕੋਲ ਕੋਈ ਸਫਾਈ ਦਾ ਮਾਧਿਅਮ ਹੈ ਨਹੀਂ। ਤਾਂ ਪੰਜਾਬ ਦੇ ਉਹ ਸਾਰੇ ਸਕੂਲ ਜਿਨ੍ਹਾਂ ਵਿੱਚ ਸੌ ਤੋਂ ਵੱਧ ਬੱਚਾ ਪੜ੍ਹਦਾ, ਉਹਨੂੰ ਹੁਣ ਤਿੰਨ ਹਜ਼ਾਰ ਰੁਪਇਆ ਮਹੀਨਾ, ਜਿੱਥੇ ਪੰਜ ਸੌ ਤੋਂ ਵੱਧ ਹੈ ਪੰਜ ਹਜ਼ਾਰ ਰੁਪਇਆ ਮਹੀਨਾ, ਜਿੱਥੇ ਇੱਕ ਹਜ਼ਾਰ ਤੋਂ ਵੱਧ ਬੱਚਾ ਹੈ ਉੱਥੇ ਦਸ ਹਜ਼ਾਰ ਰੁਪਇਆ ਮਹੀਨਾ। ਤੇ ਇੱਦਾਂ ਦੇ ਵੀ ਸਰਕਾਰੀ ਸਕੂਲ ਹੈ ਜਿਨ੍ਹਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਮਹੀਨਾ ਮਿਲਦਾ ਸਾਫ਼ ਤੇ ਸਫਾਈ ਰੱਖਣ ਲਈ, ਜੋ ਪਹਿਲਾਂ ਕਦੇ ਨਹੀਂ ਮਿਲਦਾ। ਇਹ ਸਾਰੇ ਕੰਮ। ਇਸ ਤੋਂ ਇਲਾਵਾ ਸਕੂਲ ਆਫ ਐਮੀਨੈਂਸ।
ਬੱਚੇ ਆ ਜਾਣ ਬੇਟਾ ਜਲਦੀ। ਇਹ ਉਹ ਬੱਚੇ ਨੇ ਜਿਨ੍ਹਾਂ ਦੇ ਕਿਸੇ ਕਾਰਨਵਸ਼ ਮਾਤਾ ਪਿਤਾ ਨਹੀਂ ਹਨ ਜਾਂ ਇਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਤੋਂ ਅਸਮਰੱਥ ਨੇ।
ਜਾਂ ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੈ, ਆਰਥਿਕ ਤੌਰ ਤੇ ਤੰਗੀ ਤੁਰਸ਼ੀ ਹੈ ਘਰ ਦੇ ਵਿੱਚ, ਸੋ ਇਹਨਾਂ ਬੱਚਿਆਂ ਨੂੰ ਇਹ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ ਜਿਹੜਾ ਸਪਾਂਸਰਸ਼ਿਪ ਹੈ ਉਹ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਇੱਕ ਬਹੁਤ ਵੱਡਾ ਉਪਰਾਲਾ, ਤਾਂ ਜੋ ਜ਼ੋਰਦਾਰ ਤਾੜੀਆਂ ਇੱਕ ਵਾਰ ਜ਼ਰੂਰ। ਇਹ ਬੜਾ ਨੇਕ ਉਪਰਾਲਾ ਹੈ ਪੰਜਾਬ ਸਰਕਾਰ ਦਾ। ਸਾਡੇ ਮਾਨਯੋਗ ਮੰਤਰੀ ਸਾਹਿਬ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ। ਸੋ ਇਹਨਾਂ ਬੱਚੇ ਇਹ ਬੱਚੇ ਨੇ ਜਿਹੜੇ ਜਿਨ੍ਹਾਂ ਨੂੰ ਇਹ ਰਕਮ ਮਿਲਣੀ ਹੈ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ ਪ੍ਰਤੀ ਬੱਚਾ। ਇਹ ਬੱਚੇ ਆਪਣੀਆਂ ਜ਼ਰੂਰੀ ਲੋੜਾਂ, ਬੇਸ਼ੱਕ ਚਾਰ ਹਜ਼ਾਰ ਰੁਪਇਆ ਬਹੁਤ ਜ਼ਿਆਦਾ ਨਹੀਂ ਹੁੰਦਾ, ਪਰ ਫਿਰ ਵੀ ਜ਼ਰੂਰੀ ਜਿਹੜੀਆਂ ਜ਼ਰੂਰਤਾਂ ਨੇ ਉਹ ਬੱਚੇ ਜਿਹੜੇ ਆ ਇਸ ਚਾਰ ਹਜ਼ਾਰ ਰੁਪਏ ਦੇ ਨਾਲ ਆਪਣੀਆਂ ਲੋੜਾਂ ਜਿਹੜੀਆਂ ਉਹ ਪੂਰੀਆਂ ਕਰ ਸਕਣਗੇ। ਮੰਤਰੀ ਸਾਹਿਬ ਦੇ ਵੱਲੋਂ ਇਹਨਾਂ ਬੱਚਿਆਂ ਨੂੰ, ਹੋਰ ਬੱਚੇ ਜਿਹੜੇ ਨੇ ਜੀ ਜਿਨ੍ਹਾਂ ਨੂੰ, ਠੀਕ ਹੈ ਜੀ, ਠੀਕ ਹੈ ਬੇਟਾ, ਥੋੜਾ ਜਲਦੀ ਕਰੋ। ਕਿਟਸ ਜਿਹੜੀ, ਹਾਂਜੀ ਤਹਿਸੀਲਦਾਰ ਸਾਹਿਬ ਤੁਸੀਂ ਵੀ ਨਾਲ, ਹਾਂਜੀ ਇੱਕ ਯਾਦਗਾਰੀ ਫੋਟੋ ਇਹਨਾਂ ਬੱਚਿਆਂ ਦੇ ਨਾਲ ਮੰਤਰੀ ਸਾਹਿਬ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਮੈਮ ਔਰ ਐਸਡੀਐਮ ਮੈਡਮ, ਤਹਿਸੀਲਦਾਰ ਸਾਹਿਬ।
ਭਾਜੀ ਸਾਈਡ ਤੇ।